ਆਪਸੀ ਰੰਜਿਸ਼ ਹੈ, ਕੀ ਮਾਮਲਾ ਹੈ?
ਰੰਜਿਸ਼ ਤੇ ਚਲੋ ਬਾਹਰ ਮੁੰਡਿਆਂ ਦੀ ਕੀ ਚੱਲਦਾ ਕੀ ਨਹੀਂ ਚੱਲਦਾ, ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ, ਪਰ ਹਰਜੀਤ ਕੌਰ ਦਾ ਕੋਈ ਕਸੂਰ ਨਹੀਂ ਹੈਗਾ। ਇਹ ਤੇ ਆਪਣੇ ਸਮਾਜ ਸੇਵੀ ਕੰਮਾਂ ਦੇ ਵਿੱਚ ਥੋੜਾ ਬਹੁਤਾ ਕੰਮ ਕਰਦੀ ਰਹੀ ਆ ਤੇ ਹੁਣ ਵੀ ਇੱਕ ਜ਼ਿੰਮੇਵਾਰ ਤੌਰ ਤੇ ਵਧੀਆ ਪਿੰਡ 'ਚ ਵਿਚਰਨ ਦੀ ਸੀ। ਕੁਝ ਸਮੇਂ ਤੋਂ ਹੀ ਬਸ ਇੱਥੇ ਬਟਾਲੇ ਆਣ ਕੇ 6 ਮਹੀਨੇ ਤੋਂ ਪਹਿਲਾਂ ਰਹਿਣਾ ਕਿਰਾਏ ਤੇ ਸਟਾਰਟ ਕੀਤਾ ਸੀ ਕਾਦੀਆਂ ਰੋਡ ਤੇ।
ਉਹ ਗੋਲੀ ਵੀ ਉੱਥੇ ਚੱਲੀ, ਉੱਥੇ ਕਬਜ਼ਾ ਰੋਡ ਤੇ ਘਰ ਦੇ ਲਾਗੇ ਹੀ ਦੱਸਿਆ ਜਾ ਰਿਹਾ।
ਗੇਟ ਤੇ। ਹਾਂਜੀ ਹਾਂਜੀ, ਉਹ ਜਿਹੜਾ ਗੇਟ ਕਿਰਾਏ ਤੇ ਘਰ ਲਿਆ ਸੀ, ਉਹ ਮਕਾਨ ਦੇ ਅੱਗੇ ਚੱਲਦੀ।
ਇਹ ਪਰਿਵਾਰ ਵਾਸਤੇ ਤੇ ਅੱਜ ਝਟਕਾ ਹੈ, ਇੱਕ ਬਹੁਤ ਸਦਮਾ ਹੋ ਗਿਆ ਹੈ।
ਬਹੁਤ ਬਹੁਤ ਵੱਡਾ ਜੀ। ਹਾਂਜੀ, ਠੀਕ ਹੈ ਸਰ। ਨਹੀਂ, ਜੱਗੂ ਦੀ ਮਦਰ ਦਾ ਇਹਨਾਂ ਚੀਜ਼ਾਂ ਨਾਲ ਕੋਈ ਰਿਲੇਟਡ ਨਾ ਹੈ ਨਹੀਂ, ਕੋਈ ਸੰਬੰਧ ਨਹੀਂ ਹੈਗਾ। ਉਹ ਕਿਸ ਤਰੀਕੇ ਨਾਲ ਮਰ ਗਈ ਹੈ ਤੇ ਕਿਸ ਤਰੀਕੇ ਨਾਲ ਇਹ ਕਰਤਾ, ਇਹਨਾਂ ਨੇ ਹਮਲਾ ਕਰਤਾ ਹੈ, ਇਹਦੇ ਬਾਰੇ ਤੇ ਹੁਣ ਮਾਰਨ ਵਾਲੇ ਦੱਸ ਸਕਦੇ ਆ, ਕੀ ਦੱਸ ਸਕਦੇ ਆ ਨਾ ਕਿੰਨੇ ਕੀ ਮਾਰਤਾ, ਪਰ ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ, ਠੀਕ ਹੈ ਨਾ।
ਕਿਸੇ ਨੂੰ ਤਾਂ ਮਾਰ ਸਕਦਾ।
ਉਹਦਾ ਬਾਹਰ ਕਿੱਦਾਂ ਚੱਲਦਾ ਕਿੱਦਾਂ ਨਹੀਂ ਚੱਲਦਾ, ਇਹ ਉਹਦਾ ਸਰਕਲ ਹੈਗਾ ਹੈ, ਪਰ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ, ਵਿਚਾਰੀ ਨਜਾਇਜ਼ ਮਾਰੀ ਗਈ ਹੈ।
ਭਾਵੇਂ ਕਿਸੇ ਦੀ ਵੀ ਹੋਵੇ ਮਾਂ।
ਮਾਂ ਤੇ ਮਾਂ ਹੀ ਹੈ ਜੀ, ਮਾਂ ਤੇ ਮਾਂ ਤੇ ਨਜਾਇਜ਼ ਹੀ, ਮਾਂ ਤੇ ਮਾਂ ਹੀ।
ਜਨਮ ਦਿਨ ਦੀ ਕਰਮਾਂ ਦਾ ਮਾਂ।
ਮਾਂ ਤੇ ਇੱਕ ਜਨਮ ਦਿੱਤਾ ਸੀ ਉਹਨੂੰ ਵੀ ਥੋੜਾ ਪਤਾ ਸੀ ਉਹਨੇ ਕਰਮ ਕਿੱਦਾਂ ਦੇ ਲਿਖੇ ਸੀ, ਠੀਕ ਹੈ ਨਾ। ਤੇ ਆਪਣੇ ਤੌਰ ਤੇ ਇੱਕ ਵਧੀਆ ਇਨਸਾਨ ਸੀ, ਬਹੁਤ ਚੰਗੇ ਇਨਸਾਨ ਸੀ, ਸਮਾਜ ਸੇਵੀ ਕੰਮਾਂ 'ਚ ਬੜਾ, ਪਿੰਡ ਦੇ ਸਰਪੰਚ ਵੀ ਰਹੇ ਆ, ਹੁਣ ਵੀ ਸਰਪੰਚ ਨੇ ਪਰਿਵਾਰ ਦੀ ਆ, ਦੂਸਰੀ ਉਹਨਾਂ ਦੀ ਸਿਸਟਰ ਹੀ ਆ, ਸਾਡੇ ਦੋਨੇ ਸਿਸਟਰ ਇੱਕੋ ਘਰ 'ਚ ਹੀ ਆ, ਦੂਸਰੇ ਉਹਨਾਂ ਦੀ ਸਿਸਟਰ ਹੁਣ ਵੀ ਸਰਪੰਚ ਇਹਨਾਂ ਕੋਲ ਹੀ ਆ। ਤੇ ਜ਼ਿੰਮੇਵਾਰ ਤੌਰ ਤੇ ਕੰਮ ਦਾ ਕਰਦੇ ਆ, ਕੋਈ ਕਿਸੇ ਨਾਲ ਧੱਕਾਸ਼ਾਹੀ ਨਹੀਂ, ਕੋਈ ਇਹ ਨਹੀਂ ਕਹਿੰਦੇ ਜੋ ਚੱਲਦਾ, ਬੜਾ ਵਧੀਆ ਪਰਿਵਾਰ ਹੈ, ਸਮਾਜ ਸੇਵੀ ਪਰਿਵਾਰ ਹੈ। ਹਾਂਜੀ, ਇਹ ਇੱਥੋਂ ਦੀ ਚੀਜ਼ ਇੱਥੋਂ ਤੇ ਆਈਡੀਆ ਲਾ ਸਕਦੇ ਨਾ ਕਿ ਕਿੱਦਾਂ ਵਧੀਆ ਵਿਚਰਦੀ ਸੀ।
ਗਈਆਂ
ਜੇ ਕੋਈ ਇਹੋ ਜਿਹਾ ਚੀਜ਼ ਹੋਵੇ ਤੇ ਫਿਰ ਕਿੱਦਾਂ ਲੋਕ ਪਿੱਛੇ ਆਉਣ ਨਾ, ਤੇ ਇਹਦਾ ਵਿਚਰਨਾ ਜਾਂ ਤੁਹਾਨੂੰ ਦੱਸਣ ਕਿ ਬੜੀ ਵਧੀਆ ਲੋਕਾਂ ਨਾਲ ਬੌਂਡਿੰਗ ਇਹਨਾਂ ਦੀ, ਕੋਈ ਚੱਕਰ ਨਹੀਂ, ਗਲਤ ਨਹੀਂ ਕੁਛ ਹੈਗਾ, ਚੰਗਾ ਹੀ ਠੰਡਾ ਸੁਭਾਅ ਹੀ, ਮਿਲਣਸਾਰ ਇਨਸਾਨ ਜਿਵੇਂ ਤੇ ਵਧੀਆ ਹਰ ਕਿਸੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੁੰਦੀ ਸੀ।
ਵਧੀਆ ਢੰਗ ਨਾਲ ਸੁਭਾਅ ਦੀ ਸੀ, ਚਲੋ।
ਵਧੀਆ ਤਰੀਕੇ ਨਾਲ ਵਿਚਰਦੀ ਸਮਾਜ ਦੇ ਵਿੱਚ।
ਵਧੀਆ ਵਧੀਆ।
ਪਰ ਜੋ ਵੀ ਹੋਇਆ ਬਹੁਤ ਹੀ ਜ਼ਿਆਦਾ ਗਲਤ ਹੋਇਆ, ਜਿਹੜੀ ਗੱਲ ਬਾਰ ਬਾਰ ਇਹੀ ਹੈ ਕਿ ਗਲਤ ਹੋਇਆ, ਮਾਂ ਨੂੰ ਨਹੀਂ ਕਿਸੇ ਨੂੰ ਮਾਰਨਾ ਚਾਹੀਦਾ, ਬਸ ਇਹੀ ਦੁੱਖ।
ਬਹੁਤ ਵੱਡਾ।
ਹਾਂਜੀ, ਸਦਮਾ ਹੀ ਹੈ, ਇੱਕ ਵੱਡਾ ਸਦਮਾ ਹੁੰਦਾ ਪਰਿਵਾਰ ਨੂੰ।
ਆਹ ਇਹ ਗੱਲ ਬੋਲਿਆ ਨਹੀਂ ਜਾਂਦਾ, ਇੰਨਾ ਸਰੀਰ ਕੰਬਣ ਡਿਆ, ਕੀ ਤੁਹਾਨੂੰ ਦੱਸੀਏ, ਗੱਲ ਨਹੀਂ ਹੋ ਰਹੀ ਕੋਈ।
ਦੁਬਾਰਾ
ਜੀ ਡਿਪਟੀ ਸਾਹਿਬ, ਜੀ ਸਰ, ਕੀ ਕੀ ਸਾਰੀ ਵਾਰਦਾਤ ਹੋਈ ਹੈ ਜੀ?
ਕੱਲ ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨਾ, ਜਿਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਆ, ਉਹਦਾ ਪਤਾ ਲੱਗਾ, ਉਹਦਾ ਨਾਂ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਹੈ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 300 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਡੈਡ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਏਗੀ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਆ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ, ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲੇ ਦਰਜ ਨੇ ਕੁਛ ਨਹੀਂ?
ਇਹਦੇ ਬਾਰੇ ਅਜੇ ਤਾਂ ਮੈਂ ਕਹੂੰਗਾ।
ਇਹ ਜਿੱਥੇ ਇਨਸੀਡੈਂਟ ਹੋਇਆ, ਜਿੱਥੇ ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਰਿਹਾ, ਜਿਹੜਾ ਸਾਹਮਣਾ ਘਰ ਹੈ ਉਹ ਉਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਆ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਥੇ ਜਿਹੜਾ ਕਰਮਵੀਰ ਹੈ, ਇੱਥੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ ਕਦੋਂ ਤੱਕ ਹੋ ਰਹੇਗਾ?
ਹਾਂ, ਉਹ ਕਰ ਰਿਹਾ। ਦੇਖੋ, ਇਹ ਮੁਰਦਾ ਘਰ ਦੇ ਵਿੱਚ ਹੀ ਅਸੀਂ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ ਦੱਸ।
ਜੇ ਇਹ ਹਾਲਾਤਾਂ ਦੀ ਗੱਲ ਕੀਤੀ ਜਾਵੇ,
ਕੁਝ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਕੱਲ ਨੂੰ ਸੰਸਕਾਰ ਕਰ
ਇਹਦੇ ਬਾਰੇ ਸਾਨੂੰ ਤੇ ਅਸੀਂ ਤੇ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ।
ਸੰਸਕਾਰ।
ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਆ, ਹੁਣ ਪੋਸਟਮਾਰਟਮ ਕਰਾਵਾਂਗੇ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਆਈ ਸਰ?
ਇਹਦੇ ਬਾਰੇ ਨਹੀਂ ਹੈ।
ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਆ, ਉਹਦੇ 'ਚ ਕੀ ਨਜ਼ਰ ਆਇਆ?
ਪਰੋਲ ਤੇ ਕਿਸ ਤਰ੍ਹਾਂ ਆਏਗਾ? ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਅਸੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ, ਉਹਦੇ 'ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ ਆ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਨਹੀਂ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ 'ਚ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲੇ,
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ।
ਇਹਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਜੀ।
ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਇਹ ਤਾਂ ਹੁਣ ਜੋ ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਧੰਨਵਾਦ, thank you.